ਆਪਾਂ kall nu Pind ਮਰਾੜ ਕਲਾਂ ਜਾਣਾ, Sabbe bai ਨੂੰ ਮਿਲ ਕੇ ਆਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਸਾਰਾ ਕੁਝ। हम क्या बना रहे हैं?
Vlog.
कैसे बोलते हैं vlogger?
Hello everybody.
Hello everybody.
Rome Rome भाइयों, सिस्टम पाड़ देंगे।
ਅੱਜ ਲੇਟ ਹੋ ਗਏ ਸੀ, ਕਿੱਕਰ ਬਾਈ ਲੈਣ ਆਇਆ। ਚਲੋ ਚੱਲਦੇ ਆਂ। ਹਾਂ, ਅਸੀਂ ਤਾਂ ਚੱਲੇ ਸੀ ਪਰ ਖੱਪਿਆਂ ਲਈ ਇੱਕ ਬੰਦਾ ਨਾਲ ਸਾਡੇ ਹੋਰ ਜਾਊਗਾ, ਹੁਣ ਉਹਦੀ ਵੇਟ ਹੋ ਰਹੀ ਆ। ਹੈਲੋ ਜੀ। ਹੁਣ ਆਪਾਂ ਵੈਸੇ ਤਾਂ ਚੱਲੇ ਆ, ਬਾਈ ਆ ਗਿਆ ਆਪਣਾ। ਅੱਜ ਤੁਹਾਡੇ ਸਾਰਿਆਂ ਲਈ ਇੱਕ ਸਰਪ੍ਰਾਈਜ਼ ਵੀ ਆ, ਬਟ ਹਾਲੇ ਨਹੀਂ ਦੱਸਦੇ, ਉੱਥੇ ਜਾ ਕੇ ਦੇਖਾਂਗੇ। ਅੱਜ ਹੀ ਸਰਪ੍ਰਾਈਜ਼ ਤੁਹਾਨੂੰ ਦੇ ਸਕਦੇ ਆ ਜਾਂ ਕੱਲ ਨੂੰ ਮਿਲੂਗਾ। ਸਰਪ੍ਰਾਈਜ਼ ਤੁਹਾਨੂੰ ਪਸੰਦ ਬਹੁਤ ਆਊਗਾ, ਤਾਂ ਚਲੋ ਦੇਖਦੇ ਆ। ਬੱਸ ਦੀ ਵੇਟ ਹੋ ਰਹੀ ਆ ਬਈ। ਚਲੋ ਅੱਜ ਆਪਾਂ ਪਹਿਲਾਂ ਆ ਗਏ, ਬਾਈ ਅਭੀ ਵੀ ਨਹੀਂ ਆਇਆ ਤਾਂ ਖਲਾਰਾ ਫੁੱਲ ਪਿਆ ਆ। ਹੁਣ ਖਲਾਰਾ ਖਲੂਰਾ ਚੱਕ ਕੇ ਫਿਰ ਕਰਦੇ ਆ। ਸਾਫ ਸਫਾਈ ਲਈ ਤਿਆਰ ਹੋ ਚੁੱਕੇ ਆ, ਬਸ ਸਾਫ ਸਫਾਈ ਕਰਕੇ ਫਿਰ ਵੇਖਦੇ ਆ ਘੁੰਮਣ ਜਾਣਾ। ਜਿਵੇਂ ਯਾਰ ਆਹ ਵੀਡੀਓ ਵੇਖੋ, 1:15 ਹੋ ਗਿਆ, ਹਾਲੇ ਵੀ ਵੀਡੀਓ ਅਪਲੋਡ ਨਹੀਂ ਹੋਈ। ਮੈਂ ਬਹੁਤ ਟਾਈਮ ਦਾ ਲੱਗਾ ਹੋਇਆ, ਦੋ ਤਿੰਨ ਵਾਰੀ ਤਾਂ ਕੈਂਸਲ ਹੋ ਗਈ ਆ, ਵੀਡੀਓ ਅਪਲੋਡ ਹੀ ਨਹੀਂ ਹੁੰਦੀ ਪਈ ਯਾਰ। ਇੰਨਾ ਟਾਈਮ ਲੱਗ ਗਿਆ, ਅੱਜ ਤਾਂ 1:15 ਹੋ ਗਿਆ, ਵੀਡੀਓ ਅਪਲੋਡ ਨਹੀਂ ਹੋ ਰਹੀ। ਸਵੇਰ ਦਾ ਯਾਰ ਠੀਕ ਜਿਹਾ ਨਹੀਂ ਸੀਗਾ ਕੁਛ, ਵੀਰਾ ਵੀ ਹੈ ਨਹੀਂ ਸੀ, ਤਾਂ ਕਰਕੇ ਕੋਈ ਵਲੌਗ ਨਹੀਂ ਬਣਿਆ, ਕਿਤੇ ਨਹੀਂ ਗਏ, ਕੋਈ ਵੀਡੀਓ ਨਹੀਂ ਬਣੀ ਗੀ। ਹੁਣ ਮਾੜਾ ਮੋਟਾ ਸਹੀ ਜਿਹਾ ਹੋਇਆ, ਦੋ ਖੁਰਾਕਾਂ ਖਾ ਕੇ ਦਵਾਈ ਦੀਆਂ, ਤੇ ਹੁਣ ਵੇਖਦੇ ਆ ਜਾਂ ਕਿਤੇ ਜਾਵਾਂਗੇ ਜਾਂ ਬਸ ਇੱਥੇ ਹੀ ਕੋਈ ਨਾ ਕੋਈ ਵੀਡੀਓ ਹੋਰ ਬਣਾਵਾਂਗੇ। ਵੈਸੇ ਤਾਂ ਪਰੀ ਆਈ ਹੋਈ ਆ। ਪਾਰੂ, ਪਾਰੂ, ਪਰੀ, ਹੈਲੋ। ਬਸ ਖੇਡਦੇ ਆ ਇਹਦੇ ਨਾਲ, ਸ਼ਰਾਰਤਾਂ ਸ਼ਰੂਰਤਾਂ ਪਰੀ ਨਾਲ ਹੀ ਕਰਦੇ ਆ। ਇਹ ਜਾਣ ਦਾ ਇਰਾਦਾ ਤਾਂ ਹੈ ਨਹੀਂ, ਪਹਿਲਾਂ ਹੀ ਬਿਮਾਰ ਆ ਯਾਰ, ਬਾਹਰ ਧੁੱਪ ਵੀ ਹੈਗੀ, ਅੱਜ ਤਾਂ ਗਰਮੀ ਵੀ ਬਹੁਤ ਜ਼ਿਆਦਾ। ਤਾਂ ਕਰਦੇ ਸ਼ਰਾਰਤਾਂ, ਫਿਰ ਬਣਾਉਂਦੇ ਆ ਵੀਡੀਓ। ਆਹ ਪਰੂ ਨੇ ਡਰਾਇੰਗ ਕੀਤੀ ਆ, ਧਿਆਨ ਨਾਲ ਦੇਖੋ। ਪਰੂ, ਇਹ ਕੀ ਬਣਾਇਆ? ਆਹ ਕੀ ਬਣਾਇਆ?
ਮੈਂ ਅੱਜ ਨਹੀਂ ਬਣਾਇਆ। ਉਹ ਤਾਂ ਅੱਜ ਥੋੜੀ ਅੱਜ ਬਣਾਇਆ।
ਇਹ ਕਿੱਦਣ ਬਣਾਇਆ ਸੀ?
ਮੈਂ ਤਾਂ ਕੋਈ ਹੋਰ ਹੈ।
ਵਧੀਆ ਵਧੀਆ ਦੋਸਤੋ, ਤੁਸੀਂ ਸੁਣਾਓ?
ਵਧੀਆ, ਕੀ ਬਣਦਾ? ਫਿਰ ਆ ਸਹਿਜ ਬਾਈ ਦੀ ਕਾਲ ਆਈ ਸੀ, ਆਪਣਾ ਸਕੂਲ 'ਚ ਵੀ ਜੂਨੀਅਰ ਰਿਹਾ ਤੇ ਇੱਥੇ ਵੀ ਵੀਰੇ ਹੋਰਾਂ ਕੋਲ ਵੀ ਮੈਡੀਕਲ ਤੇ ਆਪਣੇ ਤੇ ਲਾ ਕੇ ਗਿਆ 4-5 ਮਹੀਨੇ। ਸਾਰਿਆਂ ਨਾਲ ਜਾਣ ਪਛਾਣ ਹੋ ਗਈ ਸੀ। ਆਪਾਂ ਨੂੰ ਕਾਲ ਆਈ, ਵੀਡੀਓ ਕਾਲ, ਤਾਂ ਆਪਾਂ ਸਾਰਿਆਂ ਨਾਲ ਗੱਲ ਕਰਾਈ, ਜਿਵੇਂ ਹੁਣ ਪਰੀ ਨਾਲ ਗੱਲ ਕਰਾਈ ਜਾਂਦੇ ਆ, ਕਰਾਉਣ ਲੱਗੇ ਆ। ਫਿਰ ਵੀਰੇ ਨਾਲ ਵੀ ਗੱਲ ਗੁੱਲ ਕੀਤੀ, ਆਤਮਾ ਰਾਮ ਨਾਲ ਸਾਰਿਆਂ ਨਾਲ ਗੱਲ ਗੁੱਲ ਕੀਤੀ ਆ। ਤੇ हम क्या बना रहे हैं?
Vlog.
कैसे बोलते हैं vlogger?
Hello everybody.
Hello everybody. और?
मेरी बहन आ रही है रात को, आज मौसम अच्छा है।
हाँ।
गर्मी बहुत है।
गर्मी बहुत है बच्चे, इसीलिए मैं भी बीमार था। तू कब आया?
मैं बीमार क्या बोलूं?
तो आया कब यहाँ पे शॉप पे? कितना टाइम हो गया?
वो सुबह।
हाँ, कौन आ रहा?
सायरा।
सायरा आ रही है। कहाँ से?
चंडीगढ़ से।
चंडीगढ़ से सायरा आ रही है, रात को पहुंचेगी। ये भी इतनी क्यूट है, सायरा तो और भी मोटू है और क्यूट है। वो मेरे तरह शरारती भी है।
शरारती है वो बहुत, मारते भी, हम दोनों बाल फूटते हैं।
ਵੈਸੇ ਖੇਡਦੀਆਂ ਵੀ ਇਕੱਠੀਆਂ ਹੀ ਆ, ਭੈਣਾਂ ਭੈਣਾਂ ਦਾ ਵੈਸੇ ਪਿਆਰ ਤਾਂ ਬਹੁਤ ਆ। और क्या बोलोगे?
बस।
बस? कुछ बोलने वाला रह तो नहीं गया?
आज मौसम बहुत गर्मी वाला है।
हाँ, आज मौसम बहुत गर्मी वाला है। ये देखो एक नजर बट्टू विक्की जी।
विक्की।
ये कौन है?
विक्की आत्माराम।
विक्की कौन सा राम?
विक्की आत्माराम।
ਵਿੱਕੀ ਆਤਮਾ ਰਾਮ। ਤਾਂ ਵੀਡੀਓ ਚ ਲੇਟ ਬਣੀ ਸੀ। ਦੂਜਾ ਯਾਰ ਬਸ ਛੋਟੀ ਜਿਹੀ ਗੱਲ ਕਰਕੇ ਨਾ, ਜਿਵੇਂ ਉਹ ਛਬੀਲ ਪੀਣ ਖੜੇ ਸੀ ਕੱਲ, ਉੱਥੇ ਵੀਡੀਓ ਦੇ ਕਲਿੱਪ ਛੋਟੀ ਜਿਹੀ ਬਣਾਈ ਸੀ ਵੀ ਚੱਲ ਪਤਾ ਲੱਗ ਜਾਣਾ ਜਾਂ ਵੈਸੇ ਵੀਡੀਓ ਬਣ ਜੇ। ਯਾਰ ਉੱਥੇ ਡੀਜਿਆਂ ਤੇ ਹੁਣ ਉਹਨਾਂ ਨੇ ਸ਼ਬਦ ਤਾਂ ਲਾਉਣੇ ਹੁੰਦੇ, ਸ਼ਬਦ ਲੱਗੇ ਦਾ ਰਣਜੀਤ ਬਾਵੇ ਦਾ, ਯਾਰ ਉਹਨਾਂ ਨੇ ਕਾਪੀਰਾਈਟ ਪਾਤਾ YouTube ਵਾਲੇ ਨੇ। ਮਸਾਂ ਹੁਣ ਹਟਾਇਆ ਉਹ ਵੀ ਵੀਡੀਓ ਕ੍ਰੌਪ ਕਰਕੇ ਡਿਲੀਟ ਕਰਕੇ। ਪਹਿਲਾਂ ਕਹਿੰਦੇ ਆ ਵੀ ਤਿੰਨ ਕੁ ਕਾਪੀਰਾਈਟ ਦੇ ਬਾਅਦ ਦੇ ਵਿੱਚ ਕਹਿੰਦੇ ਵੀ ਬੰਦ ਹੋ ਜਾਂਦਾ ਚੈਨਲ, ਗਰੋ ਉਹ ਨਹੀਂ, ਮੋਨੋਟਾਈਜ਼ ਨਹੀਂ ਹੁੰਦਾਗਾ, ਅੱਗੇ ਤੋਂ ਧਿਆਨ ਰੱਖਣਾ ਪੈਣਾ। ਫਿਰ ਮੈਨੂੰ ਤਾਂ ਯਾਰ ਹੋਰ ਹੀ ਹੋ ਗਿਆ ਵੀ ਸਾਲਾ ਕਾਪੀਰਾਈਟ ਆਇਆ ਕਾਹਦਾ। ਫਿਰ ਪਤਾ ਲੱਗਾ ਅੱਗੇ ਜਾ ਕੇ ਆਪਾਂ ਕਿਸੇ ਤੋਂ ਪੁੱਛਿਆ ਤਾਂ ਵੀ ਉਹ ਗਾਣਾ ਜਿਹੜਾ ਚੱਲਦਾ ਸੀਗਾ ਸ਼ਬਦ ਉਹਦਾ ਸੀਗਾ। ਧਿਆਨ ਰੱਖਾਂਗੇ ਅੱਗੇ ਤੋਂ। ਆਹ ਵੇਖ ਲਓ, ਕਮਲੀ ਕੁੜੀ ਨਾ ਹਾਲੇ ਫੋਨ ਤੇ ਲੱਗੀ ਹੈ।
ਮੈਂ ਆਪਦੇ ਕੋਲੋਂ ਕਰਕੇ ਦਿੱਤਾ ਸੀ ਨਾ ਤੁਹਾਨੂੰ ਸਿਸਟਮ।
ਪਰੀ, ਆਹ ਵੇਖੋ, ਫੋਨ ਤੇ ਹਾਲੇ ਵੀ ਲੱਗੀ ਹੋਈ ਆ। ਤਾਂ ਜਿਹੜਾ ਤੁਹਾਨੂੰ ਅੱਜ ਸਰਪ੍ਰਾਈਜ਼ ਦੇਣਾ ਸੀਗਾ, ਦਿੱਤਾ ਨਹੀਂ ਗਿਆ, ਕਿਉਂਕਿ ਯਾਰ ਸਵੇਰ ਦੀ ਤਬੀਅਤ ਬਹੁਤ ਬਿਮਾਰ ਸੀਗਾ ਮੈਂ। ਤੇ ਕੱਲ ਨੂੰ ਮੇਰਾ ਬਰਥਡੇ ਵੀ ਆ, ਤੇ ਕੱਲ ਨੂੰ ਫਿਰ ਤੁਹਾਨੂੰ ਸਰਪ੍ਰਾਈਜ਼ ਵੀ ਦੇਵਾਂਗੇ ਆਪਾਂ। ਜਿਹੜਾ ਤੁਹਾਨੂੰ ਅੱਜ ਦੇਣਾ ਸੀਗਾ ਉਹ ਸਰਪ੍ਰਾਈਜ਼ ਹੁਣ ਕੱਲ ਪੋਸਟਪੋਨ ਕਰਦੇ ਆ। ਮੇਰੇ ਵਾਸਤੇ ਵੀ ਸਰਪ੍ਰਾਈਜ਼ ਹੀ ਸਮਝ ਲਓ, ਕਿਉਂਕਿ ਬਰਥਡੇ ਆ ਮੇਰਾ, ਤਾਂ ਫਿਰ ਕੱਲ ਨੂੰ ਹੀ ਉਹ ਕੰਮ ਹੋਊਗਾ। ਤਾਂ ਤੁਹਾਨੂੰ ਮੈਂ ਇੱਕ ਫੋਟੋ ਦਿਖਾਉਣਾ, ਉਹ ਫੋਟੋ ਵੇਖ ਕੇ ਬਾਹਲਿਆਂ ਨੂੰ ਤਾਂ ਪਤਾ ਲੱਗ ਹੀ ਜਾਊਗਾ ਵੀ ਮੈਂ ਕਿਹੜਾ ਸਰਪ੍ਰਾਈਜ਼ ਦੇਣ ਦੀ ਗੱਲ ਕਰਦਾ। ਬਾਕੀਆਂ ਨੂੰ ਮੈਂ ਦੱਸ ਦਿੰਦਾ ਵੀ ਆਪਾਂ ਕੱਲ ਨੂੰ ਪਿੰਡ ਮਰਾੜ ਕਲਾਂ ਜਾਣਾ ਸੱਬੇ ਕੋਲੇ, ਸੱਬੇ ਬਾਈ ਨੂੰ ਮਿਲ ਕੇ ਆਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਸਾਰਾ ਕੁਝ। ਕੱਲ ਦਾ ਵਲੌਗ ਤੁਸੀਂ ਜ਼ਰੂਰ ਦੇਖਣਾ। ਮੈਂ ਹੁਣ ਅੱਗੇ ਜਿਵੇਂ ਵੀਡੀਓ ਅੱਜ ਬਣਾਈ ਆ, ਅੱਜ ਦੀ ਵੀਡੀਓ ਕੱਲ ਪਾਉਂਦਾ ਸੀਗਾ, ਆਪਾਂ ਹੁਣ ਅੱਜ ਦੀ ਵੀਡੀਓ ਰਾਤ ਨੂੰ ਹੀ ਪਾਇਆ ਕਰਾਂਗੇ, ਜਿਵੇਂ ਮਰਜ਼ੀ ਕਰਕੇ, ਜੋ ਮਰਜ਼ੀ ਹੋ ਜੇ। ਤਾਂ ਅੱਜ ਵੀ ਹੁਣ ਇਹ ਵੀਡੀਓ ਮੈਂ ਤਾਂ ਹੀ ਅੱਜ ਦੋ ਵੀਡੀਓ ਪੈ ਗਈਆਂ, ਕਿਉਂਕਿ ਉਹ ਵੀਡੀਓ ਜਿਹੜੀ ਅੱਜ ਪਈ ਆ, ਉਹਨ ਤੇ ਯਾਰ ਕਾਪੀਰਾਈਟ ਲੱਗ ਗਿਆ ਸੀਗਾ, ਤੁਹਾਨੂੰ ਦੱਸਿਆ ਜਿਵੇਂ ਪਹਿਲਾਂ। ਤਾਂ ਉਹ ਵੀਡੀਓ ਵੀ ਪਹਿਲਾਂ ਤਾਂ ਬਹੁਤ ਮੁਸ਼ਕਿਲ ਨਾਲ ਅਪਲੋਡ ਹੋਈ ਆ, ਫਿਰ ਕਾਪੀਰਾਈਟ ਲੱਗ ਗਿਆ। ਤਾਂ ਹੁਣ ਆਪਾਂ ਇਹ ਨਹੀਂ ਕਰਨਾ, ਹੁਣ ਆਪਾਂ ਆਹ ਵੀ ਵੀਡੀਓ ਅੱਜ ਦੂਜੀ ਪੈ ਚੱਲੀ ਆ ਹੁਣ ਮੇਰੇ YouTube channel ਤੇ ਦੋ ਵੀਡੀਓ ਅੱਜ। ਆਪਾਂ ਰੋਜ਼ ਦੀ ਰੋਜ਼ ਹੀ ਬਸ ਵੀਡੀਓ ਅਪਲੋਡ ਕਰਿਆ ਕਰਾਂਗੇ ਆਪਦੇ ਚੈਨਲ ਤੇ, ਰਾਤ ਨੂੰ ਹੀ ਕਰਿਆ ਕਰਾਂਗੇ।
ਇਸ ਟਾਈਮ ਬੱਸ ਨੂੰ ਬਾਏ ਬਾਏ, ਘਰੇ ਚਲੋ। ਆਹ ਸ਼ਕਲ ਤਾਂ ਜਾਣਦੇ ਹੀ ਹੋ।
ਹਾਂ, ਮੈਂ ਨਾ ਚੈਨਲ ਭੇਜਿਆ ਮੈਂ ਕੀ ਕੀਤਾ ਯਾਰ, ਸਾਰਾ ਕੁਝ ਸੀਨ ਵੀ ਕਰ ਲਿਆ ਉਹਨੇ।
ਆਹ ਬਾਈ ਬੋਬੀ ਮੋਟਾ ਚੰਡੀਗੜ੍ਹ ਵਾਲਾ।
ਭੇਜਿਆ ਹੀ ਨਹੀਂ ਅਜੇ ਤੱਕ ਉਹਨੇ। ਮੈਂ ਭੇਜਤਾ ਦੋ ਤਿੰਨ ਵਾਰੀ, ਤਿੰਨ ਫੋਨ ਵੀ ਲਾਇਆ, ਚੱਕਰ ਕਰਦਾ ਕਰਦਾ।
ਹੁਣ ਸਿਹਤ ਮਾੜੀ ਮੋਟੀ ਠੀਕ ਆ, ਗੋਲੀਆਂ ਗੋਲੀਆਂ ਫਿਰ ਦੁਬਾਰਾ ਲੈ ਲਈਆਂ। ਅੱਜ ਯਾਰ ਛੇਤੀ ਜਾ ਕੇ ਨਾ ਆਪਾਂ ਵੀਡੀਓ ਹੁਣੀ ਐਡਿਟ ਕਰਕੇ ਪਾਉਣੀ ਆ, ਕਿਉਂਕਿ ਕੱਲ ਨੂੰ ਤੁਹਾਨੂੰ ਦੱਸਿਆ ਵੀ ਕੱਲ ਤੋਂ ਆਪਾਂ ਰੋਜ਼ ਦੀ ਵੀਡੀਓ ਬਣਾ ਕੇ ਰੋਜ਼ ਸ਼ਾਮ ਨੂੰ ਚੜਾਇਆ ਕਰਾਂਗੇ, ਰਾਤ ਨੂੰ ਪਾ ਕੇ ਵੀਡੀਓ ਅਪਲੋਡ ਕਰਕੇ ਫੇਰ ਹੀ ਸੌਂਇਆ ਕਰਾਂਗੇ, ਕਿਉਂਕਿ ਐ ਮਜ਼ਾ ਜਿਹਾ ਨਹੀਂ ਆਉਂਦਾ। ਅੱਜ ਕੀ ਕੁਛ ਹੋਇਆ ਉਹ ਕੱਲ ਨੂੰ ਪਤਾ ਲੱਗੇ, ਫਿਰ ਕੱਲ ਵਾਲਾ ਪਰਸੋਂ। ਮੈਨੂੰ ਸਬਸਕ੍ਰਾਈਬ ਕਰਕੇ ਕਿਸੇ ਨੇ ਕਿਹਾ ਸੀ, ਵੈਸੇ ਤਾਂ ਲਿਹਾਜੀ ਸੀ ਪਰ ਵਾਹਵਾ ਟਾਈਮ ਤੋਂ ਲਿੰਕ ਟੁੱਟਿਆ ਸੀ। ਕੱਲ ਉਹਨੂੰ ਦੁਬਾਰਾ ਫੋਨ ਲਾਇਆ, ਉਹਨੇ ਦੱਸਿਆ ਵੀ ਐਂ ਕਰਕੇ ਰੋਜ਼ ਦੀ ਰੋਜ਼ ਪਾਇਆ ਕਰ, ਆਪਾਂ ਸੁਧਾਰਾਂਗੇ ਅੱਗੇ ਤੋਂ। LCD ਦੇ ਤਾਂ ਫਿਰ ਇਹਨਾਂ ਦੇ ਨਾਟਕ ਹੀ ਚੱਲਦੇ ਆ। ਆਪਾਂ ਤੁਹਾਨੂੰ ਇੱਕ ਚੀਜ਼ ਵਿਖਾਉਂਦੇ ਆ ਜਿਹੜੀ ਮੈਂ ਅੱਜ ਲੈ ਕੇ ਆਇਆ ਕੱਲ ਦੀ ਵਲੋਗਿੰਗ ਵਾਸਤੇ। ਆਪਾਂ ਬਈ ਆ ਮਾਈਕ ਲਿਆਂਦਾ, ਕੱਲ ਨੂੰ ਸੱਬੇ ਬਾਈ ਕੋਲੇ ਜਾਣਾ ਤਾਂ ਦੂਰੋਂ ਖੜ ਕੇ ਵੀਡੀਓ ਵੀ ਬਣ ਸਕਦੀ ਹੈ, ਜਿਵੇਂ ਮਰਜ਼ੀ ਵੀਡੀਓ ਬਣ ਸਕਦੀ ਹੈ। ਤਾਂ ਵਾਇਰਲੈਸ ਮਾਈਕ ਆ, ਸਾਰਾ ਕੁਝ ਨਾਲ ਮਿਲਦਾ ਯਾਰ ਇਹਦੇ, ਵਧੀਆ। ਆਹ ਕਾਹਦੇ ਵਾਸਤੇ ਚੱਲ ਮੈਨੂੰ ਨਹੀਂ ਪਤਾ। ਆਈਫੋਨ ਤੇ ਲਾਉਣ ਨੂੰ ਵੀ ਮਾਈਕ ਲੱਗਣ ਨੂੰ ਚੁਟਕਣੀ, ਚੁਟਕਣੀ ਕਹਿੰਦੇ ਨੇ ਇਹਨੂੰ ਸ਼ਾਇਦ, ਪਤਾ ਨਹੀਂ ਕੀ ਕਹਿੰਦੇ। ਚੱਲ ਮਾਈਕ ਚਾਰਜ ਕਰਨ ਨੂੰ। ਕੁਆਲਿਟੀ ਮੈਂ ਉੱਥੇ ਚੈੱਕ ਨਹੀਂ ਕੀਤੀ, ਕੱਲ ਨੂੰ ਆਪਾਂ ਇੱਥੋਂ ਘਰੋਂ ਜਦੋਂ ਤੁਰਾਂਗੇ ਕੁਆਲਿਟੀ ਕੁਆਲਿਟੀ ਉਦੋਂ ਹੀ ਚੈੱਕ ਕਰਾਂਗੇ। ਉਮੀਦ ਆ ਵੀ ਸਹੀ ਚੱਲੂਗਾ, ਵੈਸੇ ਤਾਂ ਕਿਹਾ ਸੀ, ਕਹਿੰਦੇ ਆ ਜਿਨ੍ਹਾਂ ਨੇ ਵੀ ਲਿਆਂਦਾ ਸੀਗਾ ਵੀ ਸਹੀ ਸੀਗਾ। ਅੱਜ ਚਾਰਜ ਚੂਰਜ ਲਾ ਕੇ ਕੱਲ ਨੂੰ ਫਿਰ ਜ਼ਰੂਰ ਆਪਾਂ ਜਾਵਾਂਗੇ ਉੱਧਰ ਬਾਈ ਸੱਬੇ ਜੀ ਕੋਲ। ਚਲੋ ਠੀਕ ਹੈ ਜੀ, ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਬਸ ਮੰਗਵਾਇਆ ਸੀਗਾ, ਉਹ ਵੀ ਹੁਣੀ ਹਾਲੇ ਫੜਾ ਕੇ ਗਿਆ ਬਾਈ ਆਪਣਾ। ਠੀਕ ਹੈ ਜੀ, tata, bye bye, love you.